ਦੇਖੋ ਇਹ ਗੱਲ ਕਹਿਣ ਇਹ ਜਿਹੜੇ ਇਹ ਗੱਲ ਚੱਕੀ ਹੋਈ ਹੈ ਨਾ ਇਹ ਮੇਰਾ ਖਿਆਲ ਮੈਂ ਤਾਂ 100 ਕਵਾਰ ਤਾਂ ਮੈਂ ਸੁਣ ਲਿਆ ਇਹਨਾਂ ਦੇ ਬੋਲਦੇ ਹੋਏ ਹੋਇਆ ਕੀ ਸੀ ਮੈਂ ਗਿਆ ਸੀਗਾ ਉੱਥੇ ਬਠਿੰਡੇ ਦੇ ਵਿੱਚ ਬਠਿੰਡੇ ਵਿੱਚ ਔਰ ਉੱਥੇ ਦਮਦਮਾ ਸਾਹਿਬ ਨੇੜੇ ਹੀ ਸੀ ਤਾਂ ਮੈਂ ਮੈਂ ਗੁਰਕਾ ਚੱਕ ਕੇ ਕਿਹਾ ਸੀ ਕਿ ਮੈਂ ਦਮਦਮਾ ਸਾਹਿਬ ਦੇ ਸਾਹਮਣੇ ਮੈਂ ਸੌਖਾ ਨੇ ਕਿ ਇਸ ਨਸ਼ਿਆਂ ਦਾ ਮੈਂ ਲੱਕ ਤੋੜ ਦੂੰਗਾ ਲੱਖ ਤੋੜਨਾ ਮਤਲਬ ਇਹ ਨਹੀਂ ਕਿ ਮੈਂ ਖਤਮ ਕਰ ਦੂੰ ਉਸ ਤੋਂ ਬਾਅਦ ਮੈਂ ਇੱਕ ਬੜਾ ਸੀਨੀਅਰ ਸਾਡੇ ਡੀਜੀਪੀ ਸੇ ਹਰਪ੍ਰੀਤ ਸਿੱਧੂ ਜੋ ਨਕਸਲ ਬਾੜੀ ਦੇ ਕੰਮ ਦੇ ਵਿੱਚ ਲੱਗੇ ਹੋਏ ਸੇ ਇਨ ਛਤੀਸਗੜ ਉਹਨਾਂ ਨੂੰ ਮੈਂ ਲੈ ਕੇ ਆਇਆ ਔਰ ਉਹਨਾਂ ਨੂੰ ਇੱਕ ਇਹਨਾਂ ਨੂੰ ਹੈੱਡ ਆਫ ਦੀ ਐਂਟੀ ਐਂਟੀ ਡਰਗ ਇਸਟੈਬਲਿਸ਼ਮੈਂਟ ਮੈਂ ਜਿਹੜੀ ਬਣਾਈ ਸੀ ਔਰ ਕੜਾ ਕੀਤਾ ਔਰ ਉਹਦੇ ਵਿੱਚ 1 ਲੱਖ ਦੇ ਕਰੀਬ ਬੰਦੇ ਫੜੇ ਗਏ ਸੇ ਇਸ ਨਸ਼ਿਆਂ ਦੇ ਵਿੱਚ ਸਮਾ ਮੇਰੇ ਜੇਲ੍ਹ ਮਿਨਿਸਟਰ ਨੇ ਔਰ ਜੇਲ੍ਹ ਮੈਕਮੇ ਨੇ ਮੈਨੂੰ ਕਿਹਾ ਸਾਡੇ ਕੋਲ ਜੇਲਾਂ ਜਗ੍ਹਾ ਨਹੀਂ ਰਹੀ ਤਾਂ ਮੈਂ ਉਹਨਾਂ ਨੂੰ ਕਿਹਾ ਸੇ ਡੈ ਜੇਬ ਕਤਰੇ ਨੇ ਉਹਨਾਂ ਨੂੰ ਛੱਡ ਛੁਡ ਦਿਓ ਇਹ ਨਹੀਂ ਸਰਦੇ ਨਸ਼ੇ ਵਾਲਿਆਂ ਨੂੰ ਸੋ ਇਹ ਬੰਦਾ ਅੱਛਾ ਉਹਦੇ ਤੁਸੀਂ ਫੇਰ ਮੈਨੂੰ ਪੁੱਛੋਗੇ ਮੈਂ ਜੀਠੇਰੀ ਸਪੋਰਟ ਮੈਂ ਕਿਉਂ ਕੀਤੀ ਕਿਉਂਕਿ ਉਦੋਂ ਹਾਈ ਕੋਰਟ ਨੇ ਬੜਾ ਕਲੀਅਰਲੀ ਕਹਿਤਾ ਸੀਗਾ ਮਿਸਟਰ ਸਿੱਧੂ ਨੂੰ ਕਿ ਤੁਸੀਂ ਜਿਹੜੀ ਇਨਵੈਸਟੀਗੇਸ਼ਨ ਹਰਪ੍ਰੀਤ ਸਿੱਧੇ ਦੀ ਹੋ ਰਹੀ ਹੈ ਵਿਕਰਮ ਮਜੀਠੇ ਦੀ ਸੌਰੀ ਹਰਪ੍ਰੀਤ ਸਿੱਧੂ ਮੈਂ ਕਰੇ ਵਿਕਰਮ ਮਜੀਠੇ ਦੀ ਉਹ ਤੁਸੀਂ ਬੰਦ ਲਫਾਫੇ ਦੇ ਵਿੱਚ ਸਾਡੇ ਸਾਹਮਣੇ ਰੱਖੋ ਔਰ ਉਹ ਉਹਨਾਂ ਨੇ ਜਾ ਕੇ ਹਾਈ ਕੋਰਟ ਦੇ ਵਿੱਚ ਰੱਖ ਦਿੱਤੀ ਔਰ ਉਸ ਤੋਂ ਬਾਅਦ ਇਹ ਜਿਹੜਾ ਭਗਵੰਤ ਮਾਨ ਹੈ ਇਹ ਦੁਬਾਰਾ ਇਨਵੈਸਟੀਗੇਸ਼ਨ ਕਰਨ ਦਾ ਮਤਲਬ ਕੀ ਹੈ ਇੱਕ ਵਾਰ ਇਨਵੈਸਟੀਗੇਸ਼ਨ ਹੋ ਗਈ ਸੀਲਡ ਕਵਰ ਦੇ ਵਿੱਚ ਹਾਈ ਕੋਰਟ ਪਈ ਹੈ ਹਾਈ ਕੋਰਟ ਦੱਸੇ ਕੀ ਇਹ ਇਸ ਇਨਵੈਸਟੀਗੇਸ਼ਨ ਠੀਕ ਹੈ ਜਾਂ ਨਹੀਂ ਇਹ ਕੌਣ ਹੁੰਦਾ ਹੈ ਚੀਫ ਮਿੰისტਰ ਕਰਨੂ ਕਿ ਦੁਬਾਰਾ ਇਸ ਨੂੰ ਅਮਰੀਕਾ ਦੇ ਵਿੱਚ ਡਬਲ ਜਪਡੀ ਕਹਿੰਦੇ ਨੇ ਕਿ ਇੱਕ ਕ੍ਰਾਈਮ ਤੇ ਦੋ ਇਨਵੈਸਟੀਗੇਸ਼ਨਾਂ ਇਹ ਨਹੀਂ ਹੋ ਸਕਦੀਆਂ ਦਿਸ ਇਸ ਨਾਟ ਪੋਸੀਬਲ that is why ਮੈਂ ਕੇਸੀ ਮਜੀਠਾ ਮਜੀਠਾ ਮੇਰਾ ਕੋਈ ਮੀਤ ਮਜੀਠਾ ਮੇਰਾ ਕੋਈ ਅਹਿਲੀ ਰਿਸ਼ਤੇਦਾਰੀ ਨਹੀਂ ਉਹਦੇ ਨਾਲ ਕਿ ਮੈਂ ਉਹਦੀ ਸਪੋਰਟ ਕਰਾਂ ਫੈਕਟ ਇਸ ਸਿੰਪਲ ਕਿ ਇੱਕ ਕਾਨੂੰਨ ਹੈ ਇਸ ਮੁਲਕ 'ਚ ਔਰ ਉਸ ਕਾਨੂੰਨ ਦੇ ਮੁਤਾਬਿਕ ਸਾਨੂੰ ਚੱਲਣਾ ਪਊ ਕਿ ਇੱਕ ਬਾਅਦ ਯੂ ਹੈਵ ਗਾਟ ਅ ਕਲੋਜ਼ਡ ਆਨ ਵਿਲੋ ਹਾਈ ਕੋਰਟ ਦੇ ਵਿੱਚ ਔਰੀ ਇਨਵੈਸਟੀਗੇਸ਼ਨ ਜੋ ਮਿਸਟਰ ਹਰਪ੍ਰੀਤ ਸਿੱਧੂ ਨੇ ਕੀਤੀ ਹੈ ਉਸ ਤੋਂ ਬਾਅਦ ਹਾਈ ਕੋਰਟ ਡਿਸਾਈਡ ਦੇਵੇ ਚੀਫ ਮਿਨਿਸਟਰ ਕਹਿੰਦਾ ਕਿ ਦੁਬਾਰਾ ਮੈਂ ਇਨਵੈਸਟੀਗੇਸ਼ਨ ਕਰਾਉਂਗਾ ਨੂੰ ਫੜ ਕੇ ਅੰਦਰ ਕਰ ਦੋ ਜੇਰ ਇਹ ਗਲਤਵਾ